ਤਾਂ ਇੱਕ ਬੇਹੱਦ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਸੜਕ ਹਾਦਸੇ ਦੇ ਵਿੱਚ ਦੋ ਨੌਜਵਾਨਾਂ ਦੀ ਜਾਨ ਚਲੀ ਗਈ ਹੈ, ਜਿਸ ਤੋਂ ਬਾਅਦ ਘਰ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ, ਹਰ ਕੋਈ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਮਾਮਲੇ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹ ਦੋਵੇਂ ਨੌਜਵਾਨ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਕਿਸੇ ਕੰਮ ਨੂੰ ਜਾ ਰਹੇ ਹੁੰਦੇ ਨੇ ਤੇ ਉਸ ਦੌਰਾਨ ਇਹਨਾਂ ਵੱਲੋਂ ਜਿਹੜਾ ਇੱਕ ਗੱਡੀ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੌਰਾਨ ਜਿਹੜਾ ਹੈ ਮੋਟਰਸਾਈਕਲ ਦੇ ਪਰਖੱਚੇ ਉੱਡ ਜਾਂਦੇ ਨੇ ਅਤੇ ਇੱਕ ਸ਼ਖਸ ਦੀ, ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਹਾਲਾਂਕਿ ਦੂਜੇ ਨੌਜਵਾਨ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉੱਥੇ ਵੀ ਉਸ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਤਾਂ ਹੁਣ ਇਸ ਘਰ ਦਾ ਮਾਹੌਲ ਦੇਖ ਸਕਦੇ ਹੋ, ਗਮਗੀਨ ਮਾਹੌਲ ਬਣਿਆ ਹੋਇਆ, ਹਰ ਕੋਈ ਜਿਹੜਾ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਦੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੇ ਕਰਵਾ ਰਹੇ ਹਾਂ, ਜਿੱਥੇ ਦੇਖ ਸਕਦੇ ਹੋ ਜਿਨ੍ਹਾਂ ਦੀ ਇਸ ਹਾਦਸੇ ਦੇ ਵਿੱਚ ਜਾਨ ਚਲੇ ਗਈ ਹੈ, ਜਿਨ੍ਹਾਂ ਦੀ ਉਮਰ ਮਹਿਜ਼ 20 ਤੋਂ 25 ਸਾਲਾਂ ਦੇ ਵਿਚਕਾਰ ਦੀ ਦੱਸੀ ਜਾ ਰਹੀ, ਕਿਸੇ ਕੰਮ ਦੇ ਲਈ ਜਾ ਰਹੇ ਹੁੰਦੇ ਨੇ ਤੇ ਉਸੇ ਦੌਰਾਨ ਇੱਕ ਬਰੀਜ਼ਾ ਗੱਡੀ ਆਂਦੀ ਹੈ ਤੇ ਇਹਨਾਂ ਨੂੰ ਟੱਕਰ ਮਾਰ ਕੇ ਚਲੇ ਜਾਂਦੀ ਹੈ। ਦੱਸਿਆ ਜਾ ਰਿਹਾ ਪਰਿਵਾਰਕ ਮੈਂਬਰਾਂ ਵੱਲੋਂ ਕਿ ਇਹ ਮੋਟਰਸਾਈਕਲ ਉੱਤੇ ਸਵਾਰ ਹੋ ਕੇ ਕੰਮ ਤੇ ਜਾ ਰਹੇ ਹੁੰਦੇ ਨੇ ਕਿਸੇ, ਤੇ ਉਸ ਦੌਰਾਨ ਤੇਜ਼ ਰਫ਼ਤਾਰ ਬਰੀਜ਼ਾ ਗੱਡੀ ਆਂਦੀ ਹੈ ਤੇ ਸਿੱਧਾ ਇਹਨਾਂ ਦੇ ਵਿੱਚ ਟੱਕਰ ਮਾਰਦੀ ਹੈ। ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਇਸ ਬਾਬਤ ਜਾਣਕਾਰੀ ਮਿਲਦੀ ਹੈ, ਮੌਕੇ ਤੇ ਪਹੁੰਚਦੇ ਹਾਂ, ਪਰ ਉੱਥੇ ਹਸਪਤਾਲ ਵੀ ਲਿਜਾਇਆ ਜਾਂਦਾ ਹੈ, ਪਰ ਉਸ ਤੋਂ ਪਹਿਲਾਂ ਹੀ ਉਸ ਵੱਲੋਂ ਦਮ ਤੋੜ ਦਿੱਤਾ ਜਾਂਦਾ ਹੈ। ਤਾਂ ਬੇਹੱਦ ਹੀ ਮੰਦਭਾਗੀ ਖਬਰ ਹੈ ਇਹ। ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਜਿਹੜੀਆਂ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਦੇ ਨਜ਼ਦੀਕੀ ਪਿੰਡ ਕਰਾਈਵਾਲਾ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇਹ ਭਿਆਨਕ ਦਰਦਨਾਕ ਹਾਦਸਾ ਵਾਪਰਿਆ ਤੇ ਇਸ ਹਾਦਸੇ ਦੇ ਵਿੱਚ ਦੋ ਨੌਜਵਾਨ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ਲਵਪ੍ਰੀਤ ਅਤੇ ਦੂਸਰੇ ਦਾ ਨਾਮ ਰਾਜਵਿੰਦਰ ਦੱਸਿਆ ਜਾ ਰਿਹਾ ਹੈ, ਇਹਨਾਂ ਦੋਵਾਂ ਦੀ ਮੌਤ ਹੋ ਚੁੱਕੀ ਹੈ। ਤੇ ਹੁਣ ਦੂਜੇ ਪਾਸੇ ਪੀੜਤ ਪਰਿਵਾਰ ਜਿਹੜਾ ਇਨਸਾਫ ਦੀ ਵੀ ਗੁਹਾਰ ਲਗਾ ਰਿਹਾ, ਪਰ ਤਸਵੀਰਾਂ ਦੇਖ ਸਕਦੇ ਹੋ ਕਿ ਸਿਰਫ ਪਰਿਵਾਰਾਂ ਦੇ ਅੱਖਾਂ ਦੇ ਵਿੱਚ ਹੰਝੂ ਨਹੀਂ ਹੈ, ਬਲਕਿ ਹਰ ਇੱਕ ਉਹ ਸ਼ਖਸ ਜੋ ਇਸ ਇਲਾਕੇ ਦਾ ਰਹਿਣ ਵਾਲਾ, ਉਹ ਇਸ ਪਿੰਡ ਦੇ ਨਾਲ ਜੁੜਿਆ ਹੋਇਆ, ਹਰ ਕਿਸੇ ਦੀਆਂ ਅੱਖਾਂ ਨਮ ਨੇ, ਕਿਉਂਕਿ ਜਵਾਨ ਮੁੰਡੇ ਜਿਹੜੇ ਦੀ ਹਾਦਸੇ ਦੌਰਾਨ ਮੌਤ ਹੋ ਚੁੱਕੀ ਹੈ। ਉਸ ਤੋਂ ਬਾਅਦ ਹਰ ਕੋਈ ਜਿਹੜਾ ਭੁੱਬਾਂ ਮਾਰ ਮਾਰ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਅਤੇ ਇਸ ਘਟਨਾਕ੍ਰਮ ਨੂੰ ਬਿਆਨ ਕਰਨ ਦੌਰਾਨ ਕੀ ਕੁਝ ਕਹਿੰਦੇ ਨਜ਼ਰ ਆ ਰਹੇ ਨੇ ਪਰਿਵਾਰਕ ਮੈਂਬਰ, ਸੁਣਦੇ ਹਾਂ।
ਕੀ ਨਾਮ ਹੈ ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਘਟਨਾ ਹੋਈ?
ਮੈਂ ਹਰਪ੍ਰੀਤ ਸਿੰਘ, ਮੈਂ ਹਰਪ੍ਰੀਤ ਸਿੰਘ ਜੀ। ਕੱਲ੍ਹ ਮੇਰਾ ਭਰਾ ਲਵਪ੍ਰੀਤ ਸਿੰਘ ਜੋ ਆਪਣੇ ਪੜ੍ਹਾਈ ਦੇ ਕੰਮਕਾਰ ਲਈ ਜਾ ਰਿਹਾ ਸੀਗਾ ਮਲੋਟ ਵਾਲੀ ਸਾਈਡ, ਤਾਂ ਰਸਤੇ ਵਿੱਚ ਜਦੋਂ ਉਹ ਜਾ ਰਿਹਾ ਸੀ ਤਾਂ ਉਹਦਾ ਐਕਸੀਡੈਂਟ ਹੋ ਗਿਆ ਜੀ ਬਰੇਜ਼ਾ ਗੱਡੀ ਨਾਲ।
ਤੇ ਮੈਨੂੰ ਕਾਲ ਆਉਂਦੀ, ਜਦੋਂ ਮੈਂ ਘਰ ਸੀਗਾ, ਮੈਨੂੰ ਕਾਲ ਆਉਂਦੀ ਹੈ ਜੀ ਉਹਦੇ ਦੋਸਤ ਬੰਨਿਓ ਕਿ ਲਵਪ੍ਰੀਤ ਸਿੰਘ ਦਾ ਐਕਸੀਡੈਂਟ ਹੋ ਗਿਆ ਜੀ। ਤਾਂ ਜੋ ਸਾਨੂੰ ਘਟਨਾ ਪਤਾ ਲੱਗਦੀ ਹੈ ਜੀ, ਇੱਕ ਬਰੇਜ਼ਾ ਗੱਡੀ ਹੈ ਜੀ, ਜਿਹੜੀ ਕਿ ਹੈਗੀ ਆਪਣੇ ਮਲੋਟ ਵਾਲੀ ਸਾਈਡ ਦੀ ਗੱਡੀ ਹੈ ਜੀ। ਬਰੇਜ਼ਾ ਗੱਡੀ ਬਹੁਤ ਸਪੀਡ ਫਾਸਟ ਨਾਲ ਰੋਂਗ ਸਾਈਡ ਆ ਕੇ ਮੇਰੇ ਬ੍ਰਦਰ ਦੇ ਮੋਟਰਸਾਈਕਲ ਨੂੰ ਹਿੱਟ ਕੀਤਾ ਜੀ। ਠੀਕ ਹੈ ਜੀ। ਤੇ ਜਿਸ ਹਿੱਟ ਨਾਲ ਇੱਕ ਬੰਦੇ ਦੀ ਡੈਥ ਔਨ the spot ਹੋ ਗਈ ਜੀ। ਦੂਜੇ ਮੇਰੇ ਬ੍ਰਦਰ ਦੀ ਹੈ ਜਿਹੜੀ ਡੈਥ ਆਈ, ਉਹਨਾਂ ਨੂੰ ਰੈਫਰ ਕੀਤਾ ਗਿਆ ਸੀਗਾ ਏਮਜ਼ ਹਸਪੀਟਲ ਬਠਿੰਡਾ ਜੀ। ਤਾਂ ਰਸਤੇ ਦੇ ਵਿੱਚ ਉਹਨਾਂ ਦੀ ਡੈਥ ਹੋ ਗਈ ਸੀਗੀ।
ਤੁਹਾਡੇ ਬ੍ਰਦਰ ਦਾ ਨਾਮ ਕੀ ਸੀ ਤੇ ਦੂਸਰੇ ਦਾ ਨਾਮ ਕੀ ਸੀ? ਕਾਹਦੇ ਤੇ ਜਾ ਰਹੇ ਸੀ ਤੁਹਾਡੇ ਭਰਾ ਜੀ?
ਮੇਰੇ ਬ੍ਰਦਰ ਮੋਟਰਸਾਈਕਲ ਤੇ ਜਾ ਰਹੇ ਸੀ, ਦੋਨੋਂ ਇੱਕੋ ਮੋਟਰਸਾਈਕਲ ਤੇ ਸਵਾਰ ਸੀਗੇ ਜੀ। ਰਾਜਵਿੰਦਰ ਸਿੰਘ ਉਸ ਨੂੰ ਚਲਾ ਰਹੇ ਸੀਗੇ ਜੀ। ਤੇ ਉਹ ਆਪਣੇ ਮਲੋਟ ਕਿਸੇ ਪੜ੍ਹਾਈ ਦੇ ਕੰਮ ਲਈ ਜਾ ਰਹੇ ਸੀਗੇ।
ਕਿੰਨੀ ਉਮਰ ਸੀ ਦੋਨਾਂ ਦੀ ਜੀ?
ਅਪਰੋਕਸੀਮੇਟ ਮੰਨ ਲਓ ਜੀ 25 ਤੋਂ 28 ਸਾਲ ਜੀ।
ਦੋਨਾਂ ਦੀ ਉਮਰ ਇੰਨੀ ਸੀ? ਦੋ ਵਿਅਕਤੀ, ਤੁਸੀਂ ਕਹਿੰਦੇ ਦੋ ਨੌਜਵਾਨਾਂ ਦੀ ਮੌਤ ਹੋਈ ਹੈ, ਕਿੰਨੇ?
ਹਾਂਜੀ। ਹਾਂਜੀ, ਦੋਨਾਂ ਦੀ ਹੀ ਲਗਭਗ ਇਸੇ ਉਮਰ ਦੀ ਹੀ ਆਈ, 25 ਤੋਂ 28 ਦੇ ਵਿੱਚ ਵਿੱਚ ਹੀ ਹੈ।
ਦੂਸਰਾ ਕਿੱਥੋਂ ਦਾ ਰਹਿਣ ਵਾਲਾ ਸੀ?
ਉਹ ਭੰਗ ਚੜੀ ਦੇ ਹੈਗੇ ਆ ਜੀ, ਉਹਨਾਂ ਦੇ ਫਾਦਰ ਸਾਹਿਬ ਆ ਜੀ।
ਦੋਨਾਂ ਦੀ ਮੌਤ ਹੋ ਗਈ?
ਹਾਂਜੀ, ਦੋਨਾਂ ਦੀ, ਉਹਨਾਂ ਦੀ ਔਨ the spot ਹੋ ਗਈ ਸੀ ਤੇ ਇਹਨਾਂ ਨੂੰ
ਕੋਈ ਪਤਾ ਲੱਗਿਆ ਜੇ ਕਿੱਥੋਂ ਦੇ ਬੰਦੇ ਆ ਜਿਨ੍ਹਾਂ ਵੱਲੋਂ ਗੱਡੀ?
ਉਹਨਾਂ ਦਾ ਨਾਮ ਅਰਸ਼ਦੀਪ ਸਿੰਘ ਆ ਜੀ, ਜਿਨ੍ਹਾਂ ਦੀ ਗੱਡੀ ਆ ਜੀ, ਤੇ ਉਹਨਾਂ ਦਾ ਪਿੰਡ, ਪਿੰਡ ਪੰਜਾਬ ਆ ਜੀ, ਲੰਬੀ ਹਲਕੇ ਦੇ ਮਲੋਟ ਦੇ ਬੰਦੇ ਆ।
ਕੀ ਮੰਗ ਕਰਦੇ ਹੋ?
ਸਰ, ਸਾਨੂੰ ਇਹੀ ਆ ਜੀ, ਸਾਨੂੰ ਨਿਆਂ ਮਿਲਣਾ ਚਾਹੀਦਾ ਜੀ। ਸਾਡੇ ਹਜੇ ਤੱਕ ਕਿਸੇ ਬੰਨਿਓ ਵੀ ਕੋਈ ਸਟੇਟਮੈਂਟ ਨਹੀਂ ਲਈ ਗਈ। ਠੀਕ ਹੈ ਜੀ। ਕਿਸੇ ਮੁਲਾਜ਼ਮ ਨੇ ਸਾਡੀ ਸਟੇਟਮੈਂਟ ਨਹੀਂ ਲਈ ਜਾਂ ਉਹਨਾਂ ਦਾ ਪਰਿਵਾਰਕ ਮੈਂਬਰ ਆ ਕੇ ਸਾਨੂੰ ਕੋਈ ਨਹੀਂ ਮਿਲਿਆ ਜੀ ਹਜੇ। ਠੀਕ ਹੈ ਜੀ। ਬਸ ਇੱਕ ਮੁਕੱਦਮਾ ਦਰਜ ਹੋਇਆ।
ਕੀ ਨਾਮ ਹੈ, ਕੀ ਘਟਨਾ ਹੋਈ ਹੈ?
ਸਾਡੇ ਬੇਟੇ ਦਾ ਨਾਮ ਰਾਜਵਿੰਦਰ ਸਿੰਘ ਸੀਗਾ ਜੀ। ਉਹ ਜੋ ਕਿ ETT ਦਾ ਕੋਰਸ ਕਰ ਰਹੇ ਸੀਗੇ ਬਰਕੰਦੀ ਡਾਈਟ ਦੇ ਵਿੱਚ। ਉਹਨਾਂ ਵੱਲੋਂ ਉਹਨਾਂ ਦੀ ਕੋਈ ਡਿਊਟੀ ਲਾਈ ਗਈ ਸੀ, ਮਲਕੋ ਗੁੱਡਾ ਪਿੰਡ ਨੂੰ ਜਾ ਰਹੇ ਸੀ। ਉਹ ਜਾ ਰਹੇ ਸੀ ਤੇ ਅੱਗੋਂ ਜਿਹੜਾ ਬਰੀਜਾ ਗੱਡੀ ਨੇ ਆ ਕੇ ਉਹਨਾਂ ਦਾ ਬਹੁਤ ਜ਼ਿਆਦਾ ਤੇਜ਼ ਰਫ਼ਤਾਰ ਨਾਲ ਐਕਸੀਡੈਂਟ ਕੀਤਾ ਜੀ, ਦੇਖਣ ਯੋਗ ਨਹੀਂ
ਕਿੰਨੀ ਉਮਰ ਸੀ ਤੁਹਾਡੇ ਬੱਚੇ ਦੀ ਜਾਂ ਤੁਹਾਡਾ ਕੀ ਲੱਗਦਾ?
ਸੀ ਜੀ। ਮੇਰਾ ਬੇਟਾ ਸੀਗਾ ਉਹ 30 ਸਾਲ ਦੀ ਉਮਰ ਸੀ।
ਕਿੰਨੀ ਉਮਰ ਸੀ? ਕਿੰਨੇ ਭੈਣ ਭਰਾ ਹੈ ਤੇ ਕਿੰਨੇ ਬੱਚੇ ਆ ਤੁਹਾਡੇ?
ਸਾਡੇ ਤਿੰਨ ਬੱਚੇ ਆ ਜੀ, ਉਦੋਂ ਛੋਟੀ ਗੁੜੀਆ ਹੈ, ਉਦੋਂ ਛੋਟਾ ਬੇਟਾ ਇੱਕ ਹੋਰ ਹੈ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਹੀ ਚਾਹੀਦਾ ਜੀ, ਜੋ ਸਾਡਾ ਇਹਦਾ ਸਾਡੇ ਬੱਚਿਆਂ ਦੀ ਕੋਈ ਵੈਲਿਊ ਨਹੀਂ ਸਮਝੀ ਗਈ, ਉਹਨਾਂ ਨੂੰ ਤਾਂ ਪਸ਼ੂਆਂ ਵਾਂਗ ਹੀ ਸਮਝਿਆ ਗਿਆ ਜੀ।